ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ। ਹੋਰ ਭਰਾਓ, ਸਭ ਠੀਕ ਠਾਕ ਹੋਏ? ਮਹਾਰਾਜ ਚੜ੍ਹਦੀ ਕਲਾ ਰੱਖੇ। ਮੈਂ ਨਾ ਇੱਕ ਵੀਡੀਓ ਸੁਣਦਾ ਪਿਆ ਸੀ, ਜਿਹੜੇ ਆਪਣੇ ਆਹ ਮੁੰਡੇ ਬਾਹਰੋਂ ਆਏ ਨੇ ਅਮਰੀਕਾ ਤੋਂ, ਡਿਪੋਰਟ ਕਰਕੇ ਉਹਨਾਂ ਨੇ ਭੇਜੇ ਨੇ। ਤੇ ਇੱਕ ਸੱਜਣ ਦੀ ਇੱਕ ਮੈਂ ਵੀਡੀਓ ਸੁਣਦਾ ਪਿਆ ਸੀ, ਪੱਤਰਕਾਰ ਸਾਹਿਬ ਇੰਟਰਵਿਊ ਲੈਂਦਾ ਪਿਆ ਸੀ ਤੇ ਉਹਦਾ ਭਾਈ ਮੇਰਾ ਮੁੰਡਾ ਗਿਆ ਉਧਰ ਕਿਤੇ ਬਾਹਰ ਤੇ ਉਹਨੇ ਮੈਨੂੰ ਉੱਥੇ ਉਹਨੂੰ ਕੋਈ ਏਜੰਟ ਮਿਲ ਗਿਆ ਤੇ ਉਹ ਆਂਹਦਾ ਵੀ ਖੋਣੀ ਪੰਜਾਹ ਲੱਖ ਚਾਲੀ ਲੱਖ ਕਿੰਨਾ ਦੱਸਦਾ ਪਿਆ ਸੀ ਵੀ ਮੈਨੂੰ ਆਂਹਦਾ ਵੀ ਲੱਗੇਗਾ ਤੇ ਵੀ ਮੈਂ ਉਦੋਂ ਵੀ ਗਾਂਹ ਨਿਕਲਣਾ। ਤੇ ਆਂਹਦਾ ਮੈਂ ਉਹਨੂੰ ਕਿਹਾ ਵੀ ਆਪਣੇ ਕੋਲ ਤੇ ਇੰਨੇ ਪੈਸੇ ਨਹੀਂ ਹੈਗੇ, ਦੋ ਢਾਈ ਕਿੱਲੇ ਪੈਲੀ ਛੇ ਕਨਾਲਾਂ ਦਾ ਬੈਕ ਕਰਤੀ ਤੇ ਡੇਢ ਕਿੱਲਾ ਗਾਹਣੇ ਕਰਤੀ ਤੇ ਜਿਹੜੀ ਕਿੱਲਾ ਰਹਿ ਗਈ ਮਾਂ ਦੇ ਨਾਂ, ਉਹਦੇ ਤੇ ਸਤਾਰਾਂ ਲੱਖ ਦੀ ਲਿਮਟ ਬਣਾ ਲਈ। ਮੱਝਾਂ ਵੇਚਤੀਆਂ, ਟਰੈਕਟਰ ਵੀ ਵੇਚਤਾ, ਟਰਾਲੀ ਵੀ ਵੇਚ ਦਿੱਤੀ ਤੇ ਪੈਸੇ ਉਧਰ ਘੱਲ ਦਿੱਤੇ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ ਦੋ ਢਾਈ ਕਿੱਲੇ ਪੈਲੀ ਵੇਚਦਾ ਪਿਆ ਹੈ, ਸਤਾਰਾਂ ਲੱਖ ਦੀ ਲਿਮਟ ਬਣਾਉਂਦਾ ਪਿਆ ਹੈ ਤੇ ਟਰੈਕਟਰ ਟਰਾਲੀ ਸਾਰੇ ਸੰਦ ਵੇਚਦਾ ਪਿਆ ਹੈ ਤੇ ਇੱਕ ਮੁੰਡਾ ਬਾਹਰ ਦੇ ਅਗਲੇ ਦੇਸ਼ 'ਚ ਉਹਨੇ ਜਾਣਾ ਹੈ ਤੇ ਸ਼ਰਮ ਦਾ ਘਾਟਾ ਹੀ ਹੈ। ਉਹਨੇ ਕਿਹਾ ਵੀ ਮੱਝ ਦੇ ਕੇ ਬੱਕਰੀ ਲਈ, ਦੁੱਧ ਪੀਣ ਹੋ ਗਿਆ ਤੇ ਲਿੱਦ ਸੁੱਟਣੀ ਪਈ। ਵੀ ਸਾਰਾ ਕੁਝ ਫੂਕ ਕੇ ਤੇ ਮੁੰਡਾ ਗਿਆ ਅਮਰੀਕਾ, ਤੇ ਅਮਰੀਕਾ ਜਾ ਕੇ ਤੇ ਭਲਾ ਦੇ ਮੁਰੱਬੇ ਤਾਂ ਨਹੀਂ ਬਣਾ ਲੈਂਦਾ ਉਹ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਮੈਂਟਾਂ 'ਚ ਜ਼ਰੂਰ ਦੱਸਿਆ ਜੇ, ਜਿੰਨੇ ਬੰਦੇ ਤੁਸੀਂ ਬਾਹਰ ਦੇ ਮੁਲਕ ਕਿਸੇ ਵੀ ਸਟੇਟ 'ਚ ਗਏ ਆ, ਜਿਹੜਾ ਬੰਦਾ ਵੀ ਕੋਈ ਚੀਜ਼ ਵੇਚ ਕੇ, ਪੈਲੀ ਵੇਚ ਕੇ ਬਾਹਰ ਗਿਆ, ਉਸ ਬੰਦੇ ਨੇ ਕੋਈ ਆ ਕੇ ਜ਼ਮੀਨ ਲਈ ਹੋਵੇ, ਚਲੋ ਕੁਛ ਹੋਣਗੇ ਮਾੜੇ ਮੋਟ ਕੋਈ ਵਿੱਚ, ਕੁਛ ਸੌ ਦੇ ਵਿੱਚ ਕੁਛ ਦੋ ਚਾਰ, ਨਹੀਂ ਤੇ ਮੈਂ ਨਹੀਂ ਕੋਈ ਵੇਖਿਆ ਵੀ ਕੋਈ ਮੁਰੱਬੇ ਖਰੀਦਦਾ। ਤੇ ਯਾਰ ਚਾਲੀ ਤੋਂ ਪੰਜਾਹ ਲੱਖ ਰੁਪਈਆ ਲਾ ਕੇ ਤੁਸੀਂ ਗਾਂਹ ਮੁੰਡਾ ਦਾ ਗਾਂਹ ਜਾਣਾ ਤੇ ਲਿਮਟਾਂ ਬਣਾ ਕੇ ਤੇ ਸਾਰਾ ਕੁਝ ਵੇਚਦੇ ਤੇ ਮਰਨ ਦੇ ਸਾਹ ਤਾਂ ਤੁਸੀਂ ਲੋਕਾਂ ਨੇ ਆਪੇ ਬਣਾ ਲੈਣੇ। ਤੇ ਬਾਕੀ ਦੂਜਾ ਲੋਕ ਇਹ ਗੱਲ ਆਂਹਦੇ ਵੀ ਪੰਜਾਬ 'ਚ ਕਰੀਏ ਕੀ? ਮੈਂ ਤਾਂ ਯਾਰ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਹੱਸੀ ਜਾਂਦਾ ਵੀ ਕਰੀਏ ਕੀ। ਤੁਹਾਡੇ ਹੱਥ ਤਾਂ ਨਹੀਂ ਟੁੱਟੇ, ਤੁਸੀਂ ਕਰ ਨਹੀਂ ਸਕਦੇ। ਭਈਏ ਬਾਹਰੋਂ ਆ ਕੇ ਇੱਥੇ ਕੰਮ ਕਰਨ ਡਏ ਨੇ, ਫੈਕਟਰੀਆਂ ਦਾ, ਕੋਠੀਆਂ ਦਾ, ਹਰ ਚੀਜ਼ ਦਾ ਭਈਏ ਕਰਨ ਡਏ ਨੇ ਕੰਮ। ਤੇ ਕੀ ਗੱਲ, ਆਪਾਂ ਪੰਜਾਬੀ ਨਹੀਂ ਕਰ ਸਕਦੇ? ਆਪਣੇ ਪੰਜਾਬੀਆਂ ਤੋਂ ਨਹੀਂ ਹੁੰਦੇ? ਯਾਰ ਤੁਸੀਂ ਬਾਹਰ ਦੇ ਦੇਸ਼ ਜਾ ਕੇ ਡੀਸੀ ਲੱਗ ਜਾਂਦੇ ਜੀ, ਸੁੱਟਦੇ ਤੁਸੀਂ ਉੱਥੇ ਜਾ ਕੇ ਵੀ ਲੈਟਰੀਨਾਂ ਜੀ, ਪਾਉਂਦੇ ਤੁਸੀਂ ਉੱਥੇ ਹੀ ਮਾਲ ਨੂੰ ਪੱਠੇ ਜੀ।
ਤੇ ਰੁਪਈਆ ਪੰਜਾਹ ਲੱਖ ਦੇਣਾ ਤੇ ਜਾਣਾ ਚੋਰੀ। ਕਮਾਲ ਹੋ ਗਈ ਯਾਰ ਲੋਕਾਂ ਦੀ। ਬਾਕੀ ਲੋਕਾਂ ਦੇ ਇੱਥੇ ਕਰੀਏ ਕੀ, ਕੀ ਕਰੀਏ? ਕਿਉਂ ਕੰਮ ਕੋਈ ਨਹੀਂ ਕਰਨ ਨੂੰ? ਬਹੁਤ ਕਰਨ ਨੂੰ। ਰੁਪਈਆ ਚਾਰ ਪੰਜ ਲੱਖ ਲਾਓ, ਜਿਹੜਾ ਮਰਜ਼ੀ ਕੰਮ ਕਰ ਲਓ। ਕੰਮ ਕਰਨ ਨੂੰ ਕੀ ਆ, ਰਾਤ ਨੂੰ ਦੋ, ਸ਼ਾਮ ਨੂੰ ਤਿੰਨ ਚਾਰ ਸੌ ਬਣਾ ਕੇ ਆ ਜਾਓਗੇ ਘਰੇ ਆਰਾਮ ਨਾਲ। ਖਰਚੇ ਘੱਟ ਕਰ ਲਓ, ਨਾ ਖਰਚੇ ਕਰੋ ਇੰਨੇ, ਨਾ ਡੇਢ ਡੇਢ ਲੱਖ ਵਾਲੇ ਫੋਨ ਲਵੋ, ਨਾ ਵੱਡੀਆਂ ਗੱਡੀਆਂ ਲਵੋ। ਮਾਰ ਯਾਰ ਸਾਡੇ ਲੋਕਾਂ ਦੇ ਕਰੀਏ ਕੀ, ਪੰਜਾਬ 'ਚ ਕੰਮ ਕਿਉਂ ਨਹੀਂ ਹੈਗਾ ਯਾਰ ਕੰਮ? ਆਓ ਮੈਂ ਤੁਹਾਨੂੰ ਦੇਣਾ ਕੰਮ ਲੈ ਕੇ। ਕਿਉਂ ਨਹੀਂ ਹੈਗਾ ਪੰਜਾਬ 'ਚ ਕੰਮ? ਬਹੁਤ ਹੈ ਕੰਮ, ਕੰਮ ਕਰਨ ਵਾਲੇ ਨੂੰ ਬਹੁਤ ਹੈ ਕੰਮ। ਜਿਹਨੇ ਕੰਮ ਨਹੀਂ ਕਰਨਾ ਉਹਦੇ ਲਈ ਕੁਝ ਨਹੀਂ ਹੈਗਾ। ਪਰ ਇੰਨਾ ਹੈ ਵੀ ਜਿਹੜਾ ਇੱਥੋਂ ਚਲਾ ਜਾਂਦਾ ਵੇਚ ਬੂਚ ਕੇ ਉਧਰ, ਉਹ ਉਹ ਉੱਥੇ ਜਾ ਕੇ ਫੈ ਚੜ ਜਾਂਦਾ, ਪੈਸੇ ਫਸਾ ਕੇ, ਤੇ ਮਗਰਲੇ ਮੂੰਹ ਚੁੱਕ ਚੁੱਕ ਵੇਖੀ ਜਾਂਦੇ ਨੇ ਵੀ ਜਿਹੜਾ ਅਮਰੀਕਾ ਕੈਨੇਡਾ ਗਿਆ ਸਾਰੋ ਲੋਟ ਘੱਲੇਗਾ। ਕੋਈ ਲੋਟ ਨਹੀਂ ਆਉਣੇ। ਅਜੇ ਹੁਣ ਵਾਰੀ ਆ ਗਈ ਫੇਰ। ਅਜੇ ਤਾਂ ਅਮਰੀਕਾ ਨੇ ਡਿਪੋਰਟ ਕੀਤਾ ਨਾ, ਅਜੇ ਹੁਣ ਦੂਜਿਆਂ ਨੇ ਕਰਨਾ ਜੀ। ਅਜੇ ਦੂਜਿਆਂ ਨੇ ਜਿਹੜੇ ਕੈਨੇਡਾ ਵਾਲੇ ਆ, ਇੱਕ ਹੋਰ ਮੈਂ ਸੁਣਦਾ ਪਿਆ ਸੀ, ਉਹਨਾਂ ਨੇ ਇੱਕ ਲਾਅ ਬਣਾਤਾ ਵੀ ਜਿਹੜਾ ਬੰਦਾ ਗਿਆ ਆਪਦੀ ਜਨਾਨੀ ਨੂੰ ਨਹੀਂ ਸੱਦ ਸਕਦਾ, ਮਾਂ ਪਿਓ ਨਹੀਂ ਸੱਦ ਸਕਦਾ, ਜੇ ਜਨਾਨੀ ਗਈ ਤਾਂ ਆਪਦੇ ਬੰਦੇ ਨੂੰ ਨਹੀਂ ਸੱਦ ਸਕਦੀ। ਕੈਨੇਡਾ ਦੇ ਨਾਲ ਹੀ ਆ ਬੜਾ ਪੱਤਰਕਾਰ ਦੇ ਉਹਦੀ ਸੁਣਦਾ ਪਿਆ ਸੀ ਆਪਣਾ ਖਬਰ। ਤੁਸੀਂ ਧੋਬੀ ਦੇ ਕੁੱਤੇ ਵਾਲੀ ਗੱਲ ਬਣਨੀ ਤੁਹਾਡੇ ਨਾਲ, ਨਾ ਤੁਸੀਂ ਘਰ ਦੇ ਰਹਿਣਾ, ਨਾ ਤੁਸੀਂ ਘਾਟ ਦੇ ਰਹਿਣਾ। ਯਾਰ ਲੋਕਾਂ ਨੂੰ ਤਾਂ ਅੱਗ ਲੱਗ ਉੱਠੀ, ਮੈਂ ਤਾਂ ਹੈਰਾਨ ਬੜਾ। ਜੇ ਕਿਸੇ ਦੀ ਕੁੜੀ ਪੰਜ ਚਾਰ ਬੈਂਡ ਲੈ ਲੈਂਦੀ, ਉਹ ਆਂਹਦਾ ਜੀ ਮੈਂ ਤਾਂ ਕੁੜੀ ਵਿਆਹ ਕੇ ਬਾਹਰ ਦੇ ਦੇਸ਼ ਘੱਲਣੀ। ਤੇ ਬਾਹਰ ਤੁਹਾਨੂੰ ਪਤਾ ਉੱਥੇ ਕੀ ਹੁੰਦਾ ਪਿਆ? ਪਤਾ ਹੈ ਬਾਹਰ ਕੁੜੀਆਂ ਨਾਲ ਕੀ ਹੁੰਦਾ ਪਿਆ? ਜਲੰਧਰ ਦਾ ਮੇਰਾ ਇੱਕ ਚੇਲਾ ਹੈ, ਚੇਲਾ ਮੇਰਾ, ਮੈਂ ਕਾਰਾਂ ਵਾਲੀ ਗੱਡੀ ਤੇ ਮੇਰੇ ਤੋਂ ਉਹਨੇ ਸਿੱਖੀ ਸੀ, ਚੇਲਾ ਮੇਰਾ ਤੇ ਵਿਆਹਿਆ ਉਹ, ਤੇ ਉਹ ਉਹ ਗਿਆ ਚਲਾ ਸੀ ਤੇ ਮਗਰ ਉਹਦੀ ਘਰ ਦੀ ਵੀ ਗਈ ਚਲੀ, ਦੋਵੇਂ ਚਲੇ ਗਏ ਉਹ। ਇੱਕ ਬੱਚਾ ਉਹਨਾਂ ਦੇ ਕੋਲੇ। ਬਾਹਰ ਅਸੀਂ ਮੁਹਾਲੀ ਦੇ ਆ ਗਏ ਨੇ, ਮੁੜ ਕੇ ਦੋ ਸਾਲਾਂ ਬਾਅਦ ਇਕੱਠੇ ਰਹੇ। ਉਸ ਕੁੜੀ ਨੇ ਗੱਲਾਂ ਉਹ ਗੱਲਾਂ ਦੱਸੀਆਂ ਨੇ ਜਿਹੜੀਆਂ ਕਦੇ ਵੀ ਕੋਈ ਨਹੀਂ ਦੱਸ ਸਕਦਾ। ਉਹਨਾਂ ਚਾਚਾ ਉੱਥੇ ਕੁਆਰੀਆਂ ਕੁੜੀਆਂ ਜਵਾਕ ਜੰਮ ਕੇ ਤੁਰੀਆਂ ਫਿਰਦੀਆਂ ਨੇ, ਇੱਥੋਂ ਕਿਸੇ ਨੂੰ ਪਤਾ ਹੀ ਨਹੀਂ ਵੀ ਕੌਣ ਹੈ। ਮਾਂ ਪਿਓ ਨੂੰ ਆਂਹਦੀਆਂ ਨੇ ਅਸੀਂ ਕਿਸੇ ਦਾ ਖਿਡਾਉਣੀਆਂ ਪਈਆਂ। ਗਲਤ ਮਲਤ ਉੱਥੇ ਕੁਝ ਕਰ ਨਹੀਂ ਸਕਦਾ, ਦਵਾਈ ਉੱਥੇ ਲੈ ਨਹੀਂ ਸਕਦੀਆਂ, ਕਿਉਂ ਕਾਨੂੰਨ ਉਹਨਾਂ ਦੇ ਇਹੋ ਜਿਹੇ। ਇੱਕੇ ਕਮਰੇ ਦੇ ਵਿੱਚ ਕੁੜੀਆਂ, ਇੱਕੇ ਕਮਰੇ ਦੇ ਵਿੱਚ ਮੁੰਡੇ। ਕਈਆਂ ਘਰਾਂ ਦੇ ਵਿੱਚ ਕੁੜੀਆਂ ਕੰਮ ਦੋ ਦੋ ਤਿੰਨ ਤਿੰਨ ਸਾਲ ਕਰੀ ਜਾਂਦੀਆਂ ਨੇ ਤੇ ਉਹਨਾਂ ਦੇ ਮੁੰਡੇ ਕੁੜੀਆਂ ਨਾਲ ਧੱਕਾ ਕਰੀ ਜਾਂਦੇ ਨੇ ਤੇ ਮੁੜ ਕੇ ਆਂਹਦੇ ਨੇ ਵਿਆਹ ਕਰਾਵਾਂਗੇ ਅਖੀਰ ਦੀ, ਬਾਕੀ ਆਂਹਦੇ ਤੂੰ ਕੌਣ ਤੇ ਮੈਂ ਕੌਣ। ਆ ਪਿੱਛੇ ਤੁਸੀਂ ਸੁਣੀ ਨਹੀਂ ਜਿਹੜੀ ਕੁੜੀ ਉਦੋਂ ਮਰੀ ਸੀ ਛਾਲ ਮਾਰ ਕੇ ਉੱਤੋਂ ਟਾਵਰ ਦੇ, ਇੱਕ ਬੱਚਾ ਸੀ ਉਹਦੇ ਪੇਟ ਦੇ ਵਿੱਚ, ਤੇ ਕੀ ਬਣਿਆ ਸੀ ਉਹਦਾ? ਲੋਕ ਹਿੱਲ ਗਏ ਨੇ ਯਾਰ ਸਾਡੇ ਪੰਜਾਬੀ। ਨਾ ਤੁਸੀਂ ਨਾ ਤੁਸੀਂ ਵੱਡੇ ਫੋਨ ਰੱਖੋ, ਨਾ ਲਿਮਟਾਂ ਬਣਾ ਕੇ ਕੋਠੀਆਂ ਪਾਓ, ਨਾ ਵੱਡੇ ਟਰੈਕਟਰ ਲਵੋ। ਕਿੱਲੀਆਂ ਝੁੱਗੇ ਜੋ ਤਿੰਨ ਤਿੰਨ ਨੇ ਤੇ ਟਰੈਕਟਰ ਅੱਠ ਲੱਖ ਵਾਲਾ ਰੱਖਿਆ, ਕਿੱਲੀਆਂ ਝੁੱਗੇ ਜੋ ਚਾਰ ਨੇ ਤੇ ਕਾਰ ਚ ਤੀਹ ਲੱਖ ਵਾਲੀ ਰੱਖੀ ਕਰਜ਼ੇ ਤੇ, ਕਿੱਲੀਆਂ ਦੋ ਨੇ ਮੋਬਾਈਲ ਡੇਢ ਲੱਖ ਵਾਲਾ, ਬੁਲਟ ਮੋਟਰਸਾਈਕਲ ਰੱਖਿਆ। ਨਾ ਰੱਖੋ, ਤੁਹਾਨੂੰ ਕੋਈ ਗੰਢ ਘੱਲਦਾ?
ਓਨਾ ਕਰ ਲਓ ਜਿੰਨਾ ਸਾਡੇ ਪਹਿਲੋਂ ਬਜ਼ੁਰਗ ਕਰਦੇ ਹੁੰਦੇ ਸੀ ਤੇ ਰਾਮ ਦੀ ਸਰਦਾਰੀ ਦੀ ਰੋਟੀ ਖਾਂਦੇ ਸੀ। ਤੁਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲਿਆ ਤੇ ਤੁਸੀਂ ਅੰਗਰੇਜ਼ਾਂ ਦੇ ਮਗਰ ਧੱਕੇ ਖਾਂਦੇ ਫਿਰਦੇ। ਉਹ ਗੋਰੀ ਚਮੜੀ ਹੈ ਅੰਗਰੇਜ਼, ਨਾ ਤੁਹਾਡੇ ਅੱਜ ਸੱਜਣ ਤੇ ਨਾ ਤੁਹਾਡੇ ਕੱਲ੍ਹ ਸੱਜਣ, ਨਾ ਤੁਹਾਨੂੰ ਉਹਨਾਂ ਉੱਥੇ ਰਹਿਣ ਦੇਣਾ। ਆ ਤੁਸੀਂ ਕਹਿੰਦੇ ਮੈਂ ਪੱਕਾ ਹੋ ਗਿਆ, ਮੈਂ ਫਲਾਨਾ ਹੋ ਗਿਆ, ਮੈਂ ਢੀਕਣਾ ਹੋ ਗਿਆ, ਇਹ ਵੀ ਕਾਨੂੰਨ ਬਣ ਜਾਣਾ। ਉਹਨਾਂ ਨੇ ਆਪਦੇ ਦੇਸ਼ ਦੇ ਵਿੱਚ ਗੰਦ ਨਹੀਂ ਪੈਣ ਦੇਣਾ, ਤੁਹਾਨੂੰ ਮਾਰਨਗੇ ਚੁੱਕ ਚੁੱਕ ਕੇ ਸਾਰਿਆਂ ਨੂੰ ਬਾਹਰ ਬਾਹਰ। ਮਿਹਨਤ ਕਰਨ ਵਾਲੇ ਨੂੰ ਇੱਥੇ ਵੀ ਕੋਈ ਕਮੀ ਨਹੀਂ ਹੈਗੀ। ਜਿਸ ਬੰਦੇ ਨੇ ਕੰਮ ਕਰਨਾ, ਬਹੁਤ ਕੰਮ ਹੈ। ਆ ਮੈਂ ਗਿਆ ਉੱਥੇ, ਪਲਾਂਟ ਬਣਦਾ ਪਿਆ, ਅਸੀਂ ਜਿਹੜੇ ਭਈਏ ਭਈਏ ਟੋਟਲ ਅਸੀਂ ਸਿਰਫ ਉੱਥੇ ਪੰਜ ਬੰਦੇ ਸੀ ਪੰਜਾਬੀ, ਦੂਜੇ ਸਾਰੇ ਭਈਏ ਸੀ। ਜਦ ਇੱਥੋਂ ਦੇ ਆਪਣੇ ਦੂਜੇ ਖਾਈ ਦੇ ਕੋਲ ਦੇ ਹੈਗੇ ਸੀ ਬੌਰੀਏ ਸਿੰਘ, ਨਹਿਰ ਦੀ ਦਰੇਸ਼ੀ ਕਰਨ ਵਾਲੇ, ਜਾਂ ਉਹ ਹੈਗੇ ਸੀ ਤਿੰਨ ਚਾਰ ਜਣੇ, ਦੂਜੇ ਸਾਰੇ ਭਈਏ ਸੀ। ਕੀ ਤੁਹਾਡੇ ਪੰਜਾਬੀਆਂ ਨੂੰ ਅਸੀਂ ਖੋਤੇ ਹੀ ਆ? ਜੇ ਭਈਏ ਉਹਨਾਂ ਨੂੰ ਬਣਾ ਸਕਦੇ ਨੇ, ਕਰੋੜਾਂ ਰੁਪਈਆ ਕਮਾ ਸਕਦੇ ਨੇ, ਤੇ ਤੁਸੀਂ ਨਹੀਂ ਕਮਾ ਸਕਦੇ? ਤੁਸੀਂ ਵੀ ਕਮਾ ਸਕਦੇ ਜੀ। ਪਰ ਗੱਲ ਪਤਾ ਕੀ, ਅਸੀਂ ਲੋਕਾਂ ਨੂੰ ਇੱਕ ਇਹ ਬਣ ਗਿਆ ਜੀ, ਚਾਰ ਜਮਾਤਾਂ ਕੀਤੀਆਂ, ਆਈਲੈਟਸ, ਹੁਣ ਸੁਖਣ ਆਈਲੈਟਸ ਕੀਤਾ ਚੱਲੋ ਬਾਹਰ, ਆਈਲੈਟਸ ਕੀਤਾ ਚੱਲੋ ਬਾਹਰ, ਪੈਂਤੀ ਲੱਖ ਜੀ, ਚਾਲੀ ਲੱਖ। ਮੈਂ ਬੜੀ ਹੈਰਾਨ, ਇੱਥੇ ਇੱਕ ਛੋਟਾ ਜਿਹਾ ਬੰਦਾ ਗਰੀਬ ਜਿਹਾ, ਤੇ ਉਹ ਜੀ ਅਸੀਂ ਮੁੰਡੇ ਨੂੰ ਬਾਹਰ ਘੱਲਣਾ ਤੇ ਰੁਪਈਆ ਕਿੰਨਾ ਲੱਗਣਾ? ਪੱਚੀ ਲੱਖ ਦੇ। ਮੈਂ ਕਿਹਾ ਯਾਰ ਪੱਚੀ ਲੱਖ ਇਹ ਕਿੱਥੋਂ ਇਕੱਠਾ ਕਰ ਲੈਣਗੇ? ਉਹ ਸਾਰੇ ਟੱਬਰ ਦੇ ਨਾਂ ਤੇ ਕਰਜ਼ਾ ਕਢਾਉਣ ਨੂੰ ਫਿਰਦੇ ਨੇ। ਉਹ ਮੈਂ ਕਿਹਾ ਕਿਉਂ ਮਰਦੇ ਜੇ ਕੁੱਤੇ ਦੀ ਮੌਤ, ਕਿਉਂ ਮਰਦੇ ਜੇ ਕੁੱਤੇ ਦੀ ਮੌਤ? ਇਹ ਪੱਚੀ ਲੱਖ ਰੁਪਈਆ ਤਾਂ ਸਾਰੀ ਜ਼ਿੰਦਗੀ 'ਚ ਨਹੀਂ ਉੱਥੇ ਜਾ ਕੇ ਮੋੜ ਸਕਦਾ। ਕਿਹੜੇ ਖਿਆਲ 'ਚ ਤੁਸੀਂ ਪੈ ਗਏ ਆ? ਉੱਥੇ ਕਿੱਕਰਾਂ ਨਾਲ ਡਾਲਰ ਨਹੀਂ ਲੱਗੇ ਵੀ ਜਿਹੜੇ ਤੋੜ ਤੋੜ ਕੇ ਬਣਾ ਲੋਗੇ। ਇੱਥੇ ਭਈਆਂ ਨੇ ਤੁਹਾਡੇ ਘਰਾਂ ਦੇ ਕਬਜ਼ੇ ਕਰ ਲੈਣੇ ਨੇ, ਤੁਹਾਨੂੰ ਭਈਆਂ ਨੇ ਘਰਾਂ 'ਚ ਨਹੀਂ ਵੜਨ ਦੇਣਾ ਤੇ ਉੱਥੋਂ ਤੁਹਾਨੂੰ ਉਹਨਾਂ ਰਹਿਣ ਨਹੀਂ ਦੇਣਾ। ਹੋਇਆ ਇੱਕ ਅੱਧਾ ਜੀ ਘਰ ਤੋਂ ਜਾਓ, ਉਧਰ ਜਾ ਕੇ ਕਮਾਈ ਕਰੋ, ਕਮਾਈ ਕਰਕੇ ਇੱਧਰ ਪੈਸਾ ਘੱਲੋ ਪੰਜਾਬ ਦੇ ਵਿੱਚ। ਤੁਸੀਂ ਇੱਧਰ ਆਪਦੀ ਜ਼ਮੀਨ ਖਰੀਦੋ, ਘਰ ਬਣਾਓ, ਕੰਮ ਕਰੋ। ਲੋਕਾਂ ਨੇ ਤਾਂ ਟੀਚਾ ਹੀ ਬਣਾ ਲਿਆ। ਪਿੱਛੇ ਜਿਹੇ ਇੱਕ ਵਿਖਾਉਂਦੇ ਪਏ, ਸਾਰਾ ਪਿੰਡ ਹੀ ਖਾਲੀ ਹੋਇਆ ਪਿਆ, ਜੰਦਰੇ ਵੱਜੇ ਪਏ ਨੇ। ਤੇ ਮੈਂ ਤਾਂ ਨਾ ਵੀ ਬੜਾ ਚੰਗਾ ਕੀਤਾ ਉਹਨੇ, ਬਹੁਤ ਵਧੀਆ ਕੀਤਾ ਨੇ। ਜਿਹੜੇ ਦੂਜੇ ਉਹਨਾਂ ਨੂੰ ਮਾਰੋ ਉੱਥੋਂ ਧੱਕੇ ਮਾਰ ਮਾਰ ਕੇ ਕੱਢੋ ਇਹਨਾਂ ਨੂੰ। ਜਦੋਂ ਪੰਜਾਬ ਚ ਆਉਣਗੇ ਫਿਰ ਆਪੇ ਯੱਬ ਕੇ ਵੀ ਭਈਆਂ ਨੂੰ ਇੱਥੋਂ ਕੱਢਣਗੇ। ਕੋਈ ਬੰਦਾ ਪੰਜਾਬੀ ਦਾਣਾ ਮੰਡੀ 'ਚ ਕੰਮ ਕਰਦਾ ਲੇਬਰ ਦਾ? ਕੋਈ ਬੰਦਾ ਨਹੀਂ ਕਰਦਾ। ਦੱਸ ਦੋ ਕੋਈ ਕਰਦਾ ਤਾਂ। ਆ ਪਿੱਛੇ ਰੇਲਵੇ ਦੀ ਕਰਾਸੀ ਨਿਕਲੀ, ਅਸੀਂ ਕਹਿੰਦੇ ਇਹ ਜੀ ਭਈਏ ਉਹਨਾਂ ਰੱਖ ਲਏ ਜੀ, ਹਰਿਆਣੇ ਦੇ ਰੱਖ ਲਏ, ਰੱਖਣਗੇ। ਜਦੋਂ ਖੋੜੀ ਛੱਤੀ ਹਜ਼ਾਰ ਮੁੰਡਾ ਰੱਖਣਾ ਸੀ ਤੇ ਆਪਣਾ ਪੰਜ ਹਜ਼ਾਰ ਮੁੰਡਾ ਨਹੀਂ ਪੰਜਾਬ ਦਾ ਨਿਕਲਿਆ, ਮੁੰਡਾ ਕੁੜੀ।
ਪੰਜ ਹਜ਼ਾਰ ਨਹੀਂ ਨਿਕਲਿਆ, ਦੂਜੇ ਸਾਰੇ ਉਹਨਾਂ ਬਾਹਰੋਂ ਰੱਖੇ ਨੇ, ਉਹਨਾਂ ਪ- ਪ- ਪੂਰੇ ਕਰਨੇ ਹੀ ਕਰਨੇ ਸੀ। ਕਿ ਤੁਸੀਂ ਉਹ ਪੜ੍ਹਾਈ ਨਹੀਂ ਕਰ ਸਕਦੇ? ਤੁਸੀਂ ਪੜ੍ਹਾਈ ਕਰਕੇ ਇੱਥੋਂ ਨੌਕਰੀ ਨਹੀਂ ਕਰ ਸਕਦੇ? ਕਰ ਸਕਦੇ ਜੀ। ਪਰ ਗੱਲ ਇਹ ਆ, ਆਈਲੈਟਸ ਕੀਤਾ, ਉਧਰੋਂ ਮਾਂ ਉਂਗਲ ਤੁੰਨ ਦਿੰਦੀ, ਮੈਂ ਤਾਂ ਜੀ ਪੁੱਤਰ ਏ, ਉਹਨੂੰ ਬਾਹਰ ਘੱਲਣਾ, ਜੇ ਧੀ ਤੇ ਮੈਂ ਕੁੜੀ ਨੂੰ ਜੀ ਚੰਗੇ ਮੁੰਡੇ ਨਾਲ ਵਿਆਹਾਂਗੇ ਜੀ, ਸਾਡੀ ਕੁੜੀ ਨੇ ਆਈਲੈਟਸ ਕੀਤਾ ਜੀ ਤੇ ਘਰ ਮਿਲ ਜੇ ਤੇ ਮੁੰਡਾ ਘਰ ਲੈ ਜੇ ਸਾਡੀ ਕੁੜੀ ਨੂੰ। ਤੇ ਉਹ ਜਿਹੜੇ ਖੋਤੇ ਮੁੰਡਿਆਂ ਵਾਲੇ ਹੁੰਦੇ ਨੇ, ਉਹ ਰੁਪਈਆ ਲਾ ਕੇ ਕੋਈ ਤੀਹ ਚਾਲੀ ਲੱਖ ਤੇ ਮੁੜ ਕੇ ਰੋਂਦੇ ਰਹਿੰਦੇ ਨੇ, ਕੁੜੀ ਉਧਰ ਜਾ ਕੇ ਕੰਮ ਨਿਬੜਿਆ, ਇੱਥੇ ਇੱਥੇ ਮੁੰਡਾ ਇੱਥੇ ਦਵਾਈ ਪੀ ਕੇ ਰੋਂਦਾ ਫਿਰਦਾ, ਤੇ ਜੇ ਕੁੜੀ ਇੱਥੇ ਰਹਿ ਗਈ ਤੇ ਕੁੜੀ ਇੱਥੇ ਰੋਂਦੀ ਫਿਰਦੀ। ਪਤਾ ਨਹੀਂ ਲੋਕ ਯਾਰ ਕਿਹੜੇ ਪਾਸੇ ਨੂੰ ਤੁਰ ਪਏ। ਨਾ ਪੰਗੇ ਲਵੋ, ਨਾ ਲਿਮਟਾਂ ਬਣਾਓ, ਨਾ ਵੱਡੀਆਂ ਕੋਠੀਆਂ ਪਾਓ, ਮੁੜ ਕੇ ਗੌਰਮੈਂਟ ਨੂੰ ਤੁਸੀਂ ਦੇਣੇ ਆ ਤਰੱਕੀ। ਹੁਣ ਮੇਰੀ ਸੁਣ ਸੁਣੋ ਗੱਲ ਤੁਸੀਂ, ਜਿਹੜੀ ਹੁਣ ਅਸੀਂ ਬਿਜਲੀ ਫ੍ਰੀ ਮੰਗਣੇ ਪਏ ਆ, ਇਹ ਸਾਨੂੰ ਆਪ ਨੂੰ ਸ਼ਰਮ ਹੋਣੀ ਚਾਹੀਦੀ। ਅਸੀਂ ਸਰਕਾਰ ਨੂੰ ਕਹੀਏ ਵੀ ਅਸੀਂ ਬਿਜਲੀ ਨਹੀਂ ਫ੍ਰੀ ਲੈਣੀ, ਇਹ ਯੂਨਿਟ ਸਸਤੀ ਕਰੋ ਤੇ ਇੱਥੇ ਮੁੰਡੇ ਬਿੱਲ ਲਵੋ ਦੋ ਰੁਪਏ, ਡੇਢ ਰੁਪਏ ਯੂਨਿਟ, ਤੇ ਮੁੰਡੇ ਕੁੜੀਆਂ ਭਰਤੀ ਕਰੋ। ਬੱਸਾਂ ਦਾ ਕਿਰਾਇਆ ਫ੍ਰੀ ਹੋਇਆ ਪਿਆ, ਉਹਨੂੰ ਆਖਿਆ ਵੀ ਭਾਈ ਅਸੀਂ ਕਿਰਾਇਆ ਦਿਆਂਗੇ, ਸਾਡੇ ਮੁੰਡੇ ਕੁੜੀਆਂ ਭਰਤੀ ਕਰੋ ਇੱਥੇ। ਮੰਗਦੇ ਤਾਂ ਤੁਸੀਂ ਫ੍ਰੀ ਪਿਆ ਸਾਰਾ ਕੁਝ, ਤੇ ਤੁਹਾਨੂੰ ਭਰਤੀ ਕਿਹੜਾ ਕਿਹੜਾ ਆ? ਚੁੰਗੀਆਂ ਟੈਕਸ, ਇੱਕ ਚੁੰਗੀ ਦੇ ਪੰਜ ਪੰਜ ਬੰਦੇ ਹੁੰਦੇ ਸੀ, ਚੁੰਗੀਆਂ ਬੰਦ ਹੋ ਗਈਆਂ ਤੇ ਸਾਰੇ ਬੰਦੇ ਧੱਕੇ ਖਾਂਦੇ ਫਿਰਦੇ ਨੇ। ਉਹ ਮਹਿਕਮੇ ਬੰਦ ਹੋ ਗਿਆ। ਨਹਿਰ ਮਹਿਕਮੇ ਦੇ ਉੱਤੇ ਬੇਲਦਾਰ ਹੁੰਦੇ ਸੀ, ਉਹ ਵੀ ਫ੍ਰੀ ਹੋ ਗਏ, ਬੇਲਦਾਰ ਵੀ ਕੋਈ ਨਹੀਂ ਰੱਖਿਆ। ਨੌਕਰੀ ਤੁਸੀਂ ਤੁਹਾਨੂੰ ਦੇ- ਦੇਣ ਕਿੱਥੋਂ? ਤੁਸੀਂ ਤਾਂ ਪਹਿਲਾਂ ਝੋਲੀ ਅੱਡ ਲੈਂਦੇ ਜੇ ਵੀ ਅਸੀਂ ਕੰਮ ਨਹੀਂ ਕਰਨਾ ਤੇ ਸਾਨੂੰ ਗੌਰਮੈਂਟ ਫ੍ਰੀ ਦੇਵੇ, ਤੇ ਫਿਰ ਤੁਹਾਡੇ ਮੁੰਡੇ ਨੂੰ ਨੌਕਰੀ ਕਿੱਥੋਂ ਮਿਲੇਗੀ? ਤੇ ਅਸੀਂ ਆਪ ਲੱਛਣ ਲੋਕ ਸੁਧਾਰੀਏ ਨਾ, ਇਹ ਚੀਜ਼ ਤੋਂ ਮਨ੍ਹਾ ਕਰੀਏ ਵੀ ਅਸੀਂ ਇਹ ਫ੍ਰੀ ਨਹੀਂ ਲੈਣਾ, ਸਾਡੇ ਜਵਾਕਾਂ ਨੂੰ ਨੌਕਰੀਆਂ ਦਿਓ, ਤੇ ਆਪੇ ਸਰਕਾਰ ਨੌਕਰੀਆਂ ਦੇਵੇ। ਆ ਸਾਡੇ ਇੱਥੇ ਝੋਕ ਘੱਟ ਤੋਂ ਘੱਟ ਪੰਜਾਹ ਬੰਦੇ ਹੁੰਦੇ ਸੀ ਬਿਜਲੀ ਪਲਾਂਟ ਦੇ ਵਿੱਚ, ਤੇ ਹੁਣ ਮੇਰੇ ਖਿਆਲ ਦੋ ਵੀ ਬੰਦੇ ਨਹੀਂ ਹੈਗੇ ਉੱਥੇ। ਕਿੱਧਰ ਗਏ ਉਹ? ਤੇ ਇਸ ਕਰਕੇ ਇਹ ਲੋਕਾਂ ਨੂੰ ਮੇ ਬੇਨਤੀ ਵੀ ਤੁਸੀਂ ਸੁਧਰ ਜਾਓ, ਚੰਗੇ ਰਹਿ ਜਾਓਗੇ। ਜਿਹੜੇ ਉੱਥੇ ਜਿਹੜੇ ਜਿਹੜੇ ਜਾਣ ਦੀ, ਮੈਨੂੰ ਇੱਕ ਦਿਨ ਅਸੀਂ ਅੰਮ੍ਰਿਤਸਰ ਤੋਂ ਗਏ ਪਠਾਨਕੋਟ ਨੂੰ, ਤੇ ਅੰਮ੍ਰਿਤਸਰੋਂ ਸਾਡੇ ਨਾਲ ਉੱਥੇ ਬੈਠੀਆਂ ਬੱਸ ਤੋਂ ਸਵਾਰੀਆਂ, ਉਹਨਾਂ ਨੇ ਦੱਸਿਆ ਵੀ ਸੱਠ ਲੱਖ ਪਾਸ ਉੱਥੇ ਉਹ ਉਹਨਾਂ ਵੀ ਜਾਣਾ ਸੀ, ਬਾਹਰ ਦੀ ਤਿਆਰੀ ਕਰਦੇ ਪਏ ਸੀ। ਮੈਂ ਕੋਈ ਤੀਹ ਲੱਖ ਮੰਗੀ ਜਾਂਦਾ, ਕੋਈ ਪੱਚੀ ਮੰਗੀ ਜਾਂਦਾ। ਮੈਂ ਕਿਉਂ ਮਰਦੇ ਜੇ ਕੁੱਤੇ ਦੀ ਮੌਤ? ਇਹ ਕਹਿੰਦਾ ਉਹਨਾਂ ਅਸੀਂ ਘਰ ਵੇਚ ਕੇ ਦੇਣਾ। ਮੈਂ ਕਿਹਾ ਵੀ ਤੁਸੀਂ ਘਰ ਜੇ ਨਾਲ ਘਰ ਜੋ ਉੱਧਰ ਰਹਿਣਾ ਤੇ ਨਾ ਤੁਸੀਂ ਇੱਧਰ ਰਹਿਣਾ, ਕੋਈ ਨਹੀਂ ਕਾਮਯਾਬ ਹੋਣਾ ਉੱਥੇ ਵੀ ਕੋਈ ਜੇ ਕੰਮ ਹੈ, ਕਿਉਂ ਮਰਦੇ ਜੇ ਕੁੱਤੇ ਦੀ ਮੌਤ? ਤੇ ਉਹਦੇ ਵੀ ਸੱਠ ਲੱਖ ਜਿਹੜੇ ਪਾਸ ਕੇ ਕੋਈ ਪਾਸ ਪਤਾ ਨਹੀਂ ਬਣੇ ਪਏ ਨੇ ਕਿ ਬਣਦੇ ਪਏ ਨੇ, ਵੀ ਜਿਹੜੇ ਲੋਕ ਬਾਹਰ ਦੀ ਤਿਆਰੀ ਕੀਤੀ ਬੈਠੇ ਨੇ।
ਦੱਸੋ। ਤੇ ਉੱਥੇ ਉਹ ਅੰਗਰੇਜ਼ ਨੇ, ਉਹਨਾਂ ਤੁਹਾਨੂੰ ਫਾਲਤੂ ਤੁਹਾਡੇ ਵਾਂਗੂ ਗੰਦ ਨਹੀਂ ਪੈਣ ਦੇਣਾ, ਜਿਵੇਂ ਤੁਸੀਂ ਪੰਜਾਬ 'ਚ ਗੰਦ ਪਵਾਈ ਬੈਠੇ ਜੀ ਵੀ ਬਾਹਰੋਂ ਭਈਏ ਆ ਕੇ ਤੁਹਾਡਾ ਪੰਜਾਬ 'ਚ ਕੰਮ ਪਏ ਕਰਦੇ ਨੇ, ਇਹ ਇੱਥੇ ਕੋਠੀਆਂ ਪਏ ਪਾਉਂਦੇ ਨੇ, ਥਾਵਾਂ ਲੈ ਕੇ ਪਲਾਟ ਬਣਾਉਂਦੇ ਪਏ ਨੇ। ਤੁਸੀਂ ਮੁਹਾਲੀ ਚੰਡੀਗੜ੍ਹ ਵੇਖੋ ਜਾ ਕੇ, ਇਹਨਾਂ ਨੂੰ ਸਰਕਾਰ ਨੇ ਕੋਠੀਆਂ ਥਾਵਾਂ ਬਣਾ ਕੇ ਨਾ ਕੋਠੀਆਂ ਤੇ ਕਿਸ਼ਤਾਂ ਤੇ ਦੇਤੀਆਂ, ਕਿਸ਼ਤਾਂ ਲਾ ਕੇ ਆਪਦੇ ਘਰ ਬਣਾਈ ਜਾਂਦੇ ਨੇ। ਯਾਰੋ, ਤੁਸੀਂ ਨਹੀਂ ਕਰ ਸਕਦੇ? ਮੁਹਾਲੀ ਚੰਡੀਗੜ੍ਹ ਤੁਹਾਡੇ ਮੁੰਡੇ ਜਾ ਕੇ ਨਹੀਂ ਕੰਮ ਕਰ ਸਕਦੇ? ਤੁਸੀਂ ਦੇਖੋ, ਉੱਥੇ ਆਟੋ ਬਣਾਏ ਨੇ ਭਈਆਂ ਨੇ, ਮੋਟਰਸਾਈਕਲ ਰੱਖੇ ਨੇ ਦੇ ਮੁਹਾਲੀ ਦੇ ਵਿੱਚ, ਹਜ਼ਾਰ ਹਜ਼ਾਰ ਰੁਪਈਆ ਇੱਕ ਮੋਟਰਸਾਈਕਲ ਦਿਹਾੜੀ ਬਣਾਉਂਦਾ ਹੈ ਤੇ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਚੌਦਾਂ ਪੰਦਰਾਂ ਸੌ ਰੁਪਈਆ ਮੋਟਰਸਾਈਕਲ ਨਹੀਂ ਛੱਡਦਾ। ਸਵਾਰੀ ਉੱਥੋਂ ਲੱਦ ਲਈ, ਉੱਥੇ ਛੱਡਤੀ, ਉੱਥੇ ਲਾਤੀ। ਤੇ ਭਈਏ ਕਰਦੇ ਪਏ ਨੇ ਫੈਕਟਰੀਆਂ 'ਚ ਲਾ ਕੇ ਅੱਠ ਘੰਟੇ ਡਿਊਟੀ ਕਰਕੇ ਤੇ ਮੁੜ ਕੇ ਤਿੰਨ ਚਾਰ ਘੰਟੇ ਮੋਟਰਸਾਈਕਲ ਚਲਾ ਲੈਂਦੇ ਨੇ ਜਾਂ ਆਟੋ ਚਲਾ ਲੈਂਦੇ ਨੇ। ਤੇ ਕੀ ਗੱਲ, ਸਾਡੇ ਪੰਜਾਬੀਆਂ ਦੇ ਹੱਥ ਟੁੱਟੇ ਨੇ? ਅਸੀਂ ਨਹੀਂ ਕਰ ਸਕਦੇ? ਪਰ ਅਸੀਂ ਵਿਹਲੀਆਂ ਹਰਾਮ ਦੀਆਂ, ਅਸੀਂ ਅੰਗਰੇਜ਼ਾਂ ਦੇ ਹੀ ਲੈਟਰਿੰਗ ਸੁੱਟ ਸਕਦੇ ਹਾਂ, ਅੰਗਰੇਜ਼ਾਂ ਦੇ ਪੱਠੇ ਮਾਲ ਨੂੰ ਪੱਠੇ ਪਾ ਸਕਦੇ ਹਾਂ, ਉਹਨਾਂ ਦੇ ਊਠ ਚਰਾ ਸਕਦੇ ਹਾਂ, ਉਹਨਾਂ ਦੀ ਗਲੀ ਸੜੀ ਸਬਜ਼ੀ, ਕੁੱਤਾ ਬਿੱਲੇ ਦਾ ਮੀਟ ਖੋਣੀ, ਕਾਹਦਾ ਕਾਹਦਾ ਮੀਟ ਉਹ ਖੋਂਦੇ ਨੇ, ਉਹ ਅਸੀਂ ਖਾ ਸਕਦੇ ਹਾਂ, ਪਰ ਅਸੀਂ ਆਪਦੀ ਪੰਜਾਬ ਦੀ ਧਰਤੀ ਤੇ ਰਹਿ ਕੇ ਕੰਮ ਨਹੀਂ ਕਰ ਸਕਦੇ। ਜਿਹੜੇ ਸਾਡੇ ਮਾਂ ਪਿਓ ਅੱਠ ਅੱਠ ਜਵਾਕ, ਚਾਰ ਚਾਰ ਕੁੜੀਆਂ, ਚਾਰ ਚਾਰ ਮੁੰਡੇ ਜੰਮ ਕੇ ਜਵਾਕ ਪਾਲ ਕੇ ਸਿਰੇ ਲਾਏ ਨੇ, ਉਹਨਾਂ ਨੇ ਵਿਆਹ ਲਏ ਸੀ, ਤੇ ਸਾਡੇ ਤੋਂ ਇੱਕ ਮੁੰਡਾ ਤੇ ਇੱਕ ਕੁੜੀ ਯਾਰ ਉਹ ਹੀ ਨਹੀਂ ਸਿਰੇ ਲੱਗਦੇ ਪਏ। ਵੇਖੋ ਵੇਖੀ ਇਹਨਾਂ ਜੇ ਗੁਆਂਢੀ ਦੇ ਕੋਲੇ ਦਸ ਕਿੱਲੇ ਆ ਤੇ ਨਾਲ ਦੇ ਕੋਲੇ ਦੋ ਕਿੱਲੇ, ਤੂੰ ਆਂਹਦਾ ਵੀ ਮੈਂ ਹੁਣ ਦਸਾਂ ਕਿੱਲਿਆਂ ਦਾ ਫਾਹ ਲੈ ਲਾ, ਤੇ ਜੇ ਦਸਾਂ ਕਿੱਲਿਆਂ ਵਾਲਾ ਉਹ ਹੁਣ ਮੈਂ ਪੰਜਾਹ ਕਿੱਲਿਆਂ ਵਾਲੇ, ਉਹਨੇ ਸੰਦ ਵੱਡਾ ਲੈ ਲਿਆ ਤੇ ਮੈਂ ਉਹਦੇ ਨਾਲ ਦਾ ਲੈ ਲਾਂ। ਲੱਤਾਂ ਰਜਾਈ ਵੇਖ ਕੇ ਖਿਲਾਰੋ ਤੇ ਕੋਈ ਟੈਨਸ਼ਨ ਨਹੀਂ, ਇੱਕ ਰੁਪਈਏ ਦੀ ਟੈਨਸ਼ਨ ਨਹੀਂ ਹੈਗੀ, ਤੇ ਪੰਜਾਬ ਦੇ ਨਾਲ ਦੇ ਨਜ਼ਾਰੇ ਵੀ ਕਿਤੇ ਨਹੀਂ ਹੈਗੇ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਜੀ, ਪਰ ਤੁਹਾਡੀ ਵਾਰੀ ਆ ਗਈ ਏ, ਤੁਹਾਨੂੰ ਸਾਰਿਆਂ ਨੂੰ ਇੰਡੀਆ ਘੱਲਣਗੇ ਉਹ, ਜੇ ਤੁਸੀਂ ਮਨ ਚੋਂ ਕੱਢ ਦਿਓ। ਮੈਂ ਆਹ ਖਬਰ ਹੁਣ ਸੁਣਦਾ ਪਿਆ ਸੀ ਉਹਦੀ ਪੱਤਰਕਾਰ ਦੀ। ਕਾਨੂੰਨ ਬਣੀ ਜਾਂਦੇ ਨੇ। ਅਮਰੀਕਾ ਨੇ ਚੁੱਕ ਕੇ ਮਾਰਿਆ ਇੱਕ ਉਹ ਗਾਣੇ ਜਿਹੇ ਉਹਨੇ ਫੁਗਰੀ ਮਾਰ ਦਿੱਤੀ ਤੇ ਉਹ ਹੈ ਜੀ ਫੁਗਰੀ ਉਹਨੇ ਮਾਰੀ, ਉਹ ਲੈ ਕੇ ਬਹਿ ਗਈ। ਹੁਣ ਰੋਂਦੇ ਪਏ ਨੇ, ਪੰਜਾਹ ਲੱਖ ਲੱਗ ਗਿਆ ਸਰ। ਤੁਹਾਨੂੰ ਗੰਢ ਘੱਲੀ ਸੀ ਕਿਸੇ ਨੇ ਪੰਜਾਹ ਲੱਖ ਲਾਓ ਨਾ ਲਾਓ? ਕਿਉਂ ਮੋੜੇਗਾ? ਜਦੋਂ ਤੁਸੀਂ ਏਜੰਟਾਂ ਨੂੰ ਜਾ ਕੇ ਪੈਸੇ ਦੇ ਦਿੱਤੇ, ਜਿਹਨੂੰ ਮੇਰੇ ਵਰਗੇ ਨੂੰ ਮੁਫਤੀ ਮਿਲ ਗਏ, ਕਿਉਂ ਮੋੜੇਗਾ ਉਹ ਤੁਹਾਨੂੰ? ਕਿਉਂ ਪੰਜਾਹ ਲੱਖ ਮੋੜੇਗਾ? ਉਹ ਪੰਜ ਲੱਖ ਪੁਲਿਸ ਨੂੰ ਦੇਗਾ ਤੇ ਕੰਮ ਨਿਬੜਿਆ, ਕੋਈ ਪੰਜ ਕਿਸੇ ਮੰਤਰੀ ਨੂੰ ਦੇਗਾ, ਗੱਲ ਖਤਮ। ਤੁਹਾਡੀਆਂ ਪੈਲੀਆਂ ਟਰੈਕਟਰ ਵੇਚੇ ਹੋਏ ਗਏ, ਜਿੱਧਰ ਗਏ ਕੰਮ ਨਿਬੜਿਆ, ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ। ਇੱਥੇ ਕਰੋ ਕੰਮ, ਸਭ ਕੁਝ ਹੈਗਾ ਜਿਹਨੇ ਕੰਮ ਕਰਨਾ, ਜਿਹਨੇ ਨਹੀਂ ਕਰਨਾ ਉਹਦੇ ਵਾਸਤੇ ਕਿਤੇ ਵੀ ਕੁਝ ਨਹੀਂ ਹੈਗਾ। ਪਰ ਬਾਕੀ ਬਾਹਰ ਕੱਖ ਨਹੀਂ ਹੈਗਾ, ਕੁਝ ਨਹੀਂ, ਕੁੱਤੇ ਭਕਾਈ ਹੈਗੀ, ਜਿੰਨੀ ਮਰਜ਼ੀ ਬਾਹਰ ਜਾ ਕਰ ਲਓ।